ਅਸਥਾਨ ਤੇ ਗਏ ਤਾਂ ਸਾਧ ਸੰਗਤ, ਬਾਹਰ ਨਾ ਅੰਬਾਂ ਦਾ ਦਰਖਤ ਲੱਗਿਆ। ਛੋਟੇ ਬੱਚੇ 10ਵੀਂ 11ਵੀਂ ਚ ਪੜ੍ਹਦੇ ਹੋਣਗੇ। ਕਈ ਵਾਰ ਉਮਰ ਦੀ ਗੱਲ ਨਹੀਂ ਹੈ, ਇਹ 15-16 ਸਾਲ ਦੀ ਉਮਰ ਦੇ ਬੱਚੇ ਵੀ ਨਾ, ਇਹ ਬਚਪਨਾ ਹੀ ਹੁੰਦਾ ਹੈ। ਜਿਹੜੀਆਂ ਬਹੁਤ ਅਕਲਾਂ ਜਾ ਕੇ ਉਹ 24-25 ਸਾਲ ਤੋਂ ਬਾਅਦ ਜਾ ਕੇ, 20 ਸਾਲ ਤੋਂ ਬਾਅਦ ਆਉਂਦੀਆਂ। ਉਹ 10ਵੀਂ 11ਵੀਂ ਵਾਲੇ ਬੱਚੇ ਨਾ ਅੰਬ ਤੋੜਨ ਲੱਗ ਪਏ। ਥੱਲਿਓਂ ਰੋੜੇ ਚੁੱਕਣ ਤੇ ਉਹ ਅੰਬਾਂ ਦੇ ਮਾਰਨ, ਨਿਸ਼ਾਨੇ ਲਾਉਣ, ਅੰਬ ਟੁੱਟੇ ਤੇ ਡਿੱਗ ਜਾਏ। ਇੰਨੇ ਨੂੰ ਉਧਰੋਂ ਮਹਾਂਪੁਰਸ਼ ਆ ਗਏ। ਹੁਣ ਅੰਬ ਜਿੰਨੇ ਉਹਨੀ ਦਰਖਤ ਫਲਾਂ ਵਾਲੇ ਲਾਏ ਸੀ ਨਾ, ਕਦੇ ਕਿਸੇ ਨੂੰ ਪਾਬੰਦੀ ਨਹੀਂ ਸੀ। ਕਹਿੰਦੇ ਭਾਈ ਪੰਛੀ ਜਾਨਵਰ ਖਾਣ, ਬੱਚੇ ਖਾਣ, ਬੰਦੇ ਤੋੜ ਕੇ ਖਾਣ, ਰੋਕਣਾ ਨਹੀਂ ਕਿਸੇ ਨੂੰ। ਇਹ ਫਲ ਕਦੇ ਵੀ ਰੋਕਣਾ ਨਹੀਂ ਕਿਸੇ ਨੂੰ ਖਾਣ। ਉਹ ਬੱਚੇ ਵੱਟੇ ਚੁੱਕ ਚੁੱਕ ਕੇ ਅੰਬਾਂ ਦੇ ਮਾਰਨ, ਅੰਬ ਤੋੜ ਤੋੜ ਕੇ ਰੱਖੀ ਜਾਣ। ਇੰਨੇ ਨੂੰ ਬਾਬਾ ਜੀ ਆ ਗਏ। ਉਹਨੇ ਸਾਰਿਆਂ ਨੂੰ ਆਵਾਜ਼ ਦੇ ਕੇ ਕਿਹਾ, ਇੱਧਰ ਆਓ। ਉਹ ਡਰ ਗਏ। ਕਿਸੇ ਨੇ ਦੋ ਚਾਰ ਅੰਬ ਚੱਕੇ ਹੋਏ ਨੇ, ਕਿਸੇ ਨੇ ਇੱਕ ਦੋ ਕੁ ਲੱਭੇ ਨੇ, ਕਿਸੇ ਨੇ ਪੰਜ ਸੱਤ ਨੇ। ਉਹ ਕਹਿੰਦੇ, ਭਾਈ ਇੱਥੇ ਰੱਖ ਦਿਓ ਅੰਬ ਸਾਰੇ। ਸਾਰਿਆਂ ਨੇ ਆਪਣੇ ਜੇਬਾਂ ਚੋਂ ਕੱਢ ਕੇ, ਪੱਲੇ ਚੋਂ ਕੱਢ ਕੇ ਅੰਬ ਰੱਖ ਦਿੱਤੇ। ਤੇ ਫਿਰ ਸਾਧ ਸੰਗਤ, ਬਾਬਾ ਜੀ ਕਹਿੰਦੇ, ਇੱਧਰੋਂ ਭਾਈ, ਏਦਾਂ ਕਰੋ, ਆਹ ਇੱਟਾਂ ਚੁੱਕ ਕੇ ਨਾ ਅੰਦਰ ਰੱਖ ਕੇ ਆਓ 10-10। ਹਾਲਾਂਕਿ ਉਹ ਇੱਟਾਂ ਦੀ ਜ਼ਰੂਰਤ ਬਾਹਰ ਹੀ ਸੀ, ਕਿਉਂਕਿ ਉੱਥੇ ਬਣ ਰਹੀ ਸੀ ਚਾਰ ਦੀਵਾਰੀ। ਕਹਿੰਦੇ ਇੱਟਾਂ ਚੁੱਕ ਕੇ ਉਹ ਕਮਰੇ ਕੋਲ ਰੱਖ ਕੇ ਆਓ। ਉਹ ਦੋ ਦੋ ਚਾਰ ਚਾਰ ਇੱਟਾਂ ਚੁੱਕਣ ਗੇੜੇ ਲਾਈ ਗਏ। ਇੱਕ ਗੇੜਾ ਲਵਾਤਾ, ਦੋ ਲਵਾਤੇ, ਤਿੰਨ ਲਵਾਤੇ, ਚਾਰ ਗੇੜੇ ਲਵਾਤੇ। ਜਦੋਂ ਹੁਣ ਕਹਿੰਦੇ ਹੋਰ ਰੱਖ ਆਓ। 100 ਕੁ ਇੱਟ ਉਹਨਾਂ ਨੇ 200 ਇੱਟ ਢੋ ਦਿੱਤੀ। ਫਿਰ ਉਹਨਾਂ ਬੱਚਿਆਂ ਵੱਲ ਵੇਖ ਕੇ ਨਾ ਕਹਿੰਦੇ, ਜਾਓ ਹੁਣ ਲੈ ਜਾਓ। ਕਹਿੰਦੇ ਹੋਰ ਤੋੜਨੇ ਅੰਬ, ਹੋਰ ਤੋੜ ਲਓ। ਉਹ ਜਦੋਂ ਤੁਰਨ ਲੱਗੇ ਨਾ, ਇੱਕ ਨੌਜਵਾਨ ਨੂੰ ਆਵਾਜ਼ ਮਾਰ ਕੇ ਉਹ ਤੁਰਨ ਲੱਗੇ, ਜਦੋਂ ਇੱਕ ਬੱਚੇ ਨੇ ਮੱਥਾ ਟੇਕ ਕੇ ਤਾਂ ਮੂਹਰੇ ਹੋ ਗਏ। ਮਹਾਂਪੁਰਸ਼ਾਂ ਦੀ ਨਜ਼ਰ ਪੈ ਗਈ ਉਹਦੇ ਮੱਥੇ ਵੱਲ। ਉਹਨੂੰ ਆਵਾਜ਼ ਦੇ ਕੇ ਕਹਿੰਦੇ, ਇੱਧਰ ਆ। ਕਹਿੰਦੇ, ਉਹ ਸਰੀਆ ਚੁੱਕ ਕੇ ਅੰਦਰ ਰੱਖ ਕੇ ਆ। ਉਹ ਸਰੀਆ ਲੰਬੀ ਲੈਂਥ ਸੀ। ਨਾਲ ਸੇਵਾਦਾਰ ਨੂੰ ਕਹਿੰਦੇ, ਹੱਥ ਪਵਾ ਦੇ ਤੇ ਮੋਢੇ ਤੇ ਰੱਖ ਦੇ। ਉਹ ਸਰੀਏ ਦੀ ਲੈਂਥ ਚੁੱਕ ਕੇ ਅੰਦਰ ਰਖਾਈ। ਤੇ ਸਾਧ ਸੰਗਤ, ਬਾਅਦ ਵਿੱਚ ਉਹ ਬੱਚੇ ਨੂੰ ਮੋਢੇ ਤੇ ਹੱਥ ਰੱਖ ਕੇ ਨਾ ਉਹਦੇ ਕੱਪੜੇ ਝਾੜ ਕੇ ਕਹਿੰਦੇ, ਜਾ ਤੇਤੋਂ ਸਰੀਆ ਹੁਣ ਅੰਦਰ ਰਖਾ ਦਿੱਤਾ ਹੈ। ਕਹਿੰਦੇ ਲੋਹਾ ਚੁਕਾਇਆ, ਤੂੰ ਲੋਹੇ ਦੇ ਅੰਦਰ ਨਹੀਂ ਕਦੇ ਆਏਗਾ। ਕਹਿੰਦੇ ਲੋਹਾ ਚੁਕਾ ਦਿੱਤਾ ਹੈ, ਓਏ ਲੋਹੇ ਦੀ ਕੈਦ ਤੋਂ ਬਚ ਗਿਆ, ਜਾ ਕਾਕਾ ਚਲਾ ਜਾ। ਉਹਨੂੰ ਨਹੀਂ ਸੀ ਇਸ ਗੱਲ ਦਾ ਪਤਾ, ਉਹਨੇ ਜਾ ਕੇ ਘਰ ਦੱਸਿਆ ਆਪਣੇ ਘਰਦਿਆਂ ਨੂੰ। ਕਹਿੰਦੇ ਬਾਬਾ ਜੀ ਨੇ ਸਰੀਆ ਚੁਕਾ ਕੇ ਰਖਾਇਆ, ਨਾਲੇ ਕਿਹਾ ਲੋਹੇ ਦੀ ਕੈਦ ਤੋਂ ਬਚ ਗਿਆ, ਜਾ ਲੋਹੇ ਦੇ ਅੰਦਰ ਨਹੀਂ ਆਏਗਾ। ਸਾਧ ਸੰਗਤ, ਉਹ ਬੱਚਾ 10ਵੀਂ ਤੋਂ 11ਵੀਂ ਕਰ ਗਿਆ, 12ਵੀਂ ਕਰ ਗਿਆ, ਗ੍ਰੈਜੂਏਸ਼ਨ ਕਰ ਗਿਆ। 5 ਸਾਲਾਂ ਬਾਅਦ ਤੁਸੀਂ ਹੈਰਾਨ ਹੋਵੋਗੇ, ਉਹ ਖੇਤਾਂ ਤੋਂ ਟਰੈਕਟਰ ਲੈ ਕੇ ਆ ਰਿਹਾ ਸੀ, ਸਾਹਮਣੇ ਸਾਈਕਲ ਤੇ ਇੱਕ ਭਈਆ ਆ ਗਿਆ, ਉੱਤੋਂ ਟਰੈਕਟਰ ਭਈਏ ਤੇ ਚੜ੍ਹ ਗਿਆ, ਭਈਏ ਦੀ ਮੌਤ ਹੋ ਗਈ। ਰੌਲਾ ਪੈ ਗਿਆ। ਸਾਧ ਸੰਗਤ, ਜਿਨ੍ਹਾਂ ਦਾ ਭਈਆ ਸੀ ਉਹਨੇ ਵੀ ਰੌਲਾ ਪਾ ਲਿਆ, ਪੁਲਿਸ ਆ ਗਈ।
ਉਸੇ ਵਕਤ ਬੰਦਿਆਂ 'ਚ ਬੈਠਿਆਂ ਬੈਠਿਆਂ ਹੀ, ਉਸੇ ਵਕਤ ਬੰਦਿਆਂ 'ਚ ਬੈਠਿਆਂ ਬੈਠਿਆਂ ਇਸ ਤਰ੍ਹਾਂ ਦੀ ਕਲਾ ਵਰਤ ਗਈ। ਜਿਹੜੇ ਬੰਦੇ ਕਹਿੰਦੇ ਸੀ ਨਾ ਵੀ ਇਹਨੂੰ ਜੇਲ੍ਹ ਭੇਜੋ, ਉਹ ਮੁੰਡੇ ਦਾ ਸਾਰਾ ਕੈਰੀਅਰ ਖਤਮ ਹੋ ਜਾਣਾ ਸੀ। ਉਹਨੇ ਇਕੱਠੇ ਹੋ ਕੇ ਸਲਾਹ ਕੀਤੀ, ਕਹਿੰਦੇ ਭਾਈ ਹੁਣ ਉਹ ਬੰਦਾ ਤਾਂ ਭਈਆ ਚਲੋ ਮਰ ਗਿਆ, ਹੁਣ ਬੰਦਾ ਵਾਪਸ ਨਹੀਂ ਆਉਣਾ, ਐਂ ਕਰੋ ਸਰਦਾਰੋ ਵੀ ਪੈਸੇ ਦੇ ਦਿਓ। ਸਾਧ ਸੰਗਤ ਉੱਥੇ ਦੀ ਉੱਥੇ ਥੋੜੇ ਪੈਸੇ ਦੇ ਕੇ ਨਿਬੜ ਗਈ। ਉਦਣ ਉਹ ਪਰਿਵਾਰ ਵਾਲੇ ਮਹਾਂਪੁਰਸ਼ਾਂ ਕੋਲ ਗਏ ਤੇ ਜਦੋਂ ਉੱਥੇ ਪਹੁੰਚੇ ਨਾ ਸ਼ਾਮਾਂ ਨੂੰ, ਤੇ ਮੋਹਰੇ ਬੈਠੇ ਬਾਬਾ ਜੀ ਹੱਸ ਪਏ। ਅਜੇ ਕੋਲ ਜਾ ਕੇ ਫਤਿਹ ਨਹੀਂ ਬੁਲਾਈ, ਬੰਦਗੀ ਵਾਲੇ ਦੂਰੋਂ ਵੇਖ ਰਹੇ ਨੇ, ਹੱਸ ਕੇ ਬੋਲੇ, ਕਹਿੰਦੇ ਕਿੱਦਾਂ ਫਿਰ ਜੇਲ੍ਹ ਤੋਂ ਬਚ ਗਿਆ? ਕਹਿੰਦੇ ਕਿੱਦਾਂ ਵੀ ਜੇਲ੍ਹ ਜਾਣ ਤੋਂ ਬਚ ਗਏ? ਉਹ ਘਰ ਵਾਲੇ ਹੱਥ ਜੋੜ ਕੇ ਰੋਣ ਲੱਗ ਪਏ, ਕਹਿੰਦੇ ਬਸ ਉਦਣ ਹੀ ਕਹਿਤਾ ਸੀ, ਹੁਣ ਨਹੀਂ ਜੇਲ੍ਹ ਵਿੱਚ ਪੈਂਦਾ, ਭਾਈ ਜੇਲ੍ਹ ਜਾਣ ਤੋਂ ਬਚ ਗਿਆ। ਸਾਧੂ ਦੇ ਬੋਲਾਂ ਵਿੱਚ ਇੰਨੀ ਸੱਤਿਆ ਹੁੰਦੀ ਹੈ, ਉਹਦੇ ਬੋਲਾਂ ਵਿੱਚ ਕਰਾਮਾਤ ਹੈ, ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਸਾਰੀ ਉਮਰ ਕੀਰਤਨ ਕਥਾ ਨਹੀਂ ਮੈਂ ਉਹ ਸੰਤ ਕਰਦੇ ਵੇਖੇ, ਪਰ ਉਹਨਾਂ ਦੇ ਬੋਲਾਂ ਉੱਤੇ ਰੱਬ ਆ ਕੇ ਬਹਿ ਗਿਆ, ਕਿਉਂਕਿ ਉਹ ਰੱਬ ਵੱਲੋਂ ਅਧਿਕਾਰੀ ਹੈ। ਕਿ ਸੇਵਾ ਕੋ ਦੋਏ ਭਲੇ ਪੜੋ ਏਕ ਸੰਤ ਇਕ ਰਾਮ, ਰਾਮ ਜੁ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਤੇ ਆਪਾਂ ਨੂੰ ਕੀ ਹੁਕਮ ਹੈ? ਭਾਈ ਨਾਮ ਜਪਣ ਵਾਲਿਆਂ ਦੀ ਜਗ੍ਹਾ ਤੇ ਬੈਠੇ ਹੋ, ਆਪਾਂ ਗੁਰੂ ਕੋਲੋਂ ਨਾਮ ਮੰਗ ਕੇ ਜਾਣਾ, ਆਪਾਂ ਗੁਰੂ ਕੋਲੋਂ ਨਾਮ ਮੰਗਣਾ, ਹੋਰ ਚੀਜ਼ਾਂ ਨਹੀਂ ਮੰਗਣੀਆਂ। ਦੇਖੋ ਇਹਨੂੰ ਮੇਲਾ ਨਾ ਕੱਲਾ ਬਣਾਈ, ਠੀਕ ਹੈ ਬੱਚਿਆਂ ਵਾਸਤੇ ਭਗਾਨੇ ਭਗੂਨੇ ਚਾਹੀਦੇ ਹੁੰਦੇ ਨੇ। ਅੱਛਾ ਆਪਾਂ ਪਕੌੜੇ ਖਾ ਕੇ ਮੁੜ ਜਾਣਾ ਫਿਰ? ਬੱਚੇ ਤਾਂ ਖਿਡੌਣੇ ਲੈ ਕੇ ਚਲੇ ਗਏ, ਖੁਸ਼ ਹੋ ਗਏ। ਤੁਸੀਂ ਲੰਗਰ ਪ੍ਰਸ਼ਾਦਾ ਪਨੀਰ ਛੋਲੇ ਤੇ ਪਕੌੜੇ ਖਾ ਕੇ ਮੁੜ ਜਾਣਾ? ਨਹੀਂ, ਆਪਾਂ ਅੱਜ ਵਰਸੀ ਤੇ ਆਏ, ਆਪਾਂ ਮੰਗ ਕੇ ਜਾਣਾ, ਪਾਤਸ਼ਾਹ ਸਾਨੂੰ ਨਾਮ ਬਖਸ਼ੋ। ਇੱਕ ਵਾਰ ਚਿੱਤ ਜੋੜ ਕੇ ਸਾਰੇ ਮੰਗੋ, ਐ ਧਿਆਨ ਧਰ ਕੇ ਕਿਉ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚੋਂ, ਪਾਤਸ਼ਾਹ ਝੋਲੀ ਵਿੱਚ ਨਾਮ ਬਖਸ਼ੋ। ਜੇ ਨਾਮ ਨਾ ਨਾ ਮੰਗਿਆ ਫਿਰ ਸੁਣ ਲਿਓ, ਬਚਨ ਬੜਾ ਕੌੜਾ, ਤੁਹਾਨੂੰ ਗੁੱਸਾ ਲੱਗਣਾ, ਮੈਂ ਨਹੀਂ ਕਹਿ ਰਿਹਾ ਕੋਲੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ। ਕਹਿੰਦੇ ਕਾਰਾਂ ਕੋਠੀਆਂ ਮੰਗਣ ਵਾਲਿਆਂ ਮਿਲ ਜਾਣੀਆਂ, ਬੱਚੇ ਬਾਹਰ ਵਿੱਚ ਚਲੇ ਜਾਣ, ਵਿਦੇਸ਼ਾਂ ਵਿੱਚ ਪੱਕੇ ਹੋ ਜਾਣ, ਹੋ ਜਾਣਗੇ। ਓਏ ਤੂੰ ਸੋਨਾ ਮੰਗ ਲੈ, ਪੈਸਾ ਮੰਗ ਲੈ, ਕਾਰਾਂ ਕੋਠੀਆਂ ਸਭ ਕੁਝ ਮੰਗ ਲਿਆ, ਇਹ ਯਾਦ ਰੱਖੀ ਤੇਰੇ ਘਰ ਵਿੱਚ ਸੋਨੇ ਦੀਆਂ ਥਾਲੀਆਂ ਕਿਉਂ ਨਾ ਹੋਣ, ਤੇਰੇ ਘਰ ਵਿੱਚ ਕਿੰਨਾ ਮਰਜ਼ੀ ਮਹਿੰਗਾ ਮਾਰਬਲ ਪੱਥਰ ਲੱਗਾ ਹੋਵੇ, ਸੱਜਣਾ ਸੋਨੇ ਦੀਆਂ ਥਾਲੀਆਂ ਵਿੱਚ ਵੀ ਭੋਜਨ ਖਾਣ ਵਾਲਿਆ, ਜੇ ਰੱਬ ਦਾ ਨਾਮ ਨਾ ਨਾ ਜਪਿਆ ਗੁਰੂ ਨੇ ਪਤਾ ਕੀ ਕਿਹਾ? ਕਹਿੰਦੇ ਐਦਾਂ ਆ ਜਿਵੇਂ ਕੁੱਤਾ ਜੂਠ ਖਾ ਰਿਹਾ ਹੋਵੇ ਬਾਹਰ। ਆਹ ਲੰਗਰ ਦੀ ਜੂਠ ਉਧਰ ਸੁੱਟਣੀ ਆ, ਬਾਅਦ ਚ ਕੁੱਤਿਆਂ ਨੇ ਖਾਣੀ। ਕਹਿੰਦੇ ਐਦਾਂ ਜਿਵੇਂ ਜੂਠ 'ਚ ਮੂੰਹ ਮਾਰ ਰਿਹਾ। ਜੇ ਤੂੰ 10-10 ਹਜ਼ਾਰ ਦੇ ਕੋਟ ਪੈਂਟ ਪਾਏ ਨੇ, ਰਸਨਾ ਤੋਂ ਕਦੇ ਜਪਿਆ ਨਹੀਂ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਨਜ਼ਰ ਵਿੱਚ ਐਦਾਂ ਜਿਵੇਂ ਮਰੇ ਬੰਦੇ ਨੂੰ ਸ਼ਿੰਗਾਰ ਕੇ ਬਾਅਦ ਚ ਲੋਕ ਬਦਾਮ ਗਿਰੀਆਂ ਉੱਪਰੋਂ ਸਿੱਟਦੇ, ਕਹਿੰਦੇ ਵੱਡਾ ਕਰਕੇ ਕੱਢਿਆ। ਗੁਰੂ ਦੀ ਨਜ਼ਰ ਵਿੱਚ ਮਿਰਤਕ ਸ਼ਿੰਗਾਰ ਹੈ। ਇਹ ਪਾਤਸ਼ਾਹ ਨੇ ਲਿਖਿਆ, ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਮੰਗ ਗੁਰੂ ਕੋਲੋਂ। ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ, ਨਾਮ ਬਿਨਾ ਜਿਉ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਕਹਿੰਦੇ ਜਿਵੇਂ ਕੁੱਤਾ ਜੂਠ 'ਚ ਮੂੰਹ ਮਾਰਦਾ, ਇਦਾਂ ਤੂੰ ਜੂਠਾਂ ਖਾਈ ਜਾਂਦਾ। ਇਸ ਲਈ ਨਾਮ ਜਪ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਫਿਰ ਆਪਾਂ ਗੁਰੂ ਕੋਲੋਂ ਮੰਗ ਕੇ ਜਾਈਏ, ਪਾਤਸ਼ਾਹ ਨਾਮ ਬਖਸ਼ੋ। ਇੱਕ ਵਾਰ ਸਾਰੇ ਮੰਗਿਓ, ਚਿੱਤ ਜੋੜ ਕੇ ਕਿਹੋ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ ਮੇਰੇ, ਗੱਜ ਕੇ, ਆਪਣਾ, ਸਾਰੇ ਮੰਗੋ, ਮਿਲ ਮੇਰੇ ਗੋਬਿੰਦ, ਮਿਲ। ਬੀਬੀਓ ਬਹਿ ਜਾਓ, ਲੰਗਰ ਚੱਲਿਆ ਨਹੀਂ ਹਜੇ, ਬਹਿ ਜਾਓ, ਮੰਗ ਲਓ ਥੋੜਾ ਚਿਰ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ, ਵਾਹ ਵਾਹ, ਆਪਣਾ, ਗੱਜ ਕੇ, ਮਿਲ ਮੇਰੇ ਗੋਬਿੰਦ, ਮਿਲ ਮੇਰੇ। ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸ, ਗੱਜ ਕੇ, ਨਾਮ ਬਿਨਾ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ।
ਮੇਰੇ ਗੋ। ਇੱਕ ਵਾਰ ਗੱਜ ਕੇ ਕਹੋ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋ। ਹਾਂ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ।